ਖੜੇ ਟਰੱਕ 'ਚ ਵੱਜੀ ਐਕਟਿਵਾ ਤੇ ਨੌਜਵਾਨ ਦੀ ਹੋਈ ਮੌਤ। ਮੋਗਾ ਜ਼ਿਲ੍ਹੇ ਦੇ ਕਸਬਾ ਨਿਹਾਲ ਸਿੰਘ ਵਾਲਾ ਅਧੀਨ ਪੈਂਦੇ ਪਿੰਡ ਮਾਨੂਕੇ ਗਿੱਲ ਨੇੜੇ ਦੇਰ ਸ਼ਾਮ ਐਕਟਿਵਾ ਸੜਕ ਤੇ ਖੜੇ ਇੱਕ ਟਰੱਕ ਨਾਲ ਟਕਰਾ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਐਕਟਿਵਾ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਐਕਟਿਵਾ ਸਵਾਰ ਗੰਭੀਰ ਜ਼ਖਮੀ ਵਿਅਕਤੀ ਨੂੰ ਸਰਕਾਰੀ ਹਸਪਤਾਲ ਮੋਗਾ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਏਐਸਆਈ ਅਮਰਜੀਤ ਸਿੰਘ ਨੇ ਦੱਸਿਆ ਕਿ ਸੂਚਨਾ ਮਿਲਦੇ ਹੀ ਉਹ ਮੌਕੇ ਤੇ ਪਹੁੰਚੇ ਤੇ ਐਕਟਿਵਾ ਸਵਾਰ, ਜਿਸ ਦੀ ਪਹਿਚਾਣ ਗੁਰਜੀਤ ਸਿੰਘ ਵਜੋਂ ਹੋਈ ਹੈ, ਕਰੀਬ ਉਸ ਦੀ ਉਮਰ 30 ਕੁ ਸਾਲ ਹੈ, ਪਿੰਡ ਮਾਨੂਕੇ ਗਿੱਲ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਰਸਤੇ ਵਿੱਚ ਇੱਕ ਪੈਂਚਰ ਟਰੱਕ ਖੜਾ ਸੀ, ਗੁਰਜੀਤ ਸਿੰਘ ਦੀ ਐਕਟਿਵਾ ਨਾਲ ਟਕਰਾ ਗਈ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ 108 ਐਂਬੂਲੈਂਸ ਰਾਹੀਂ ਮੋਗਾ ਦੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਜਾਣਕਾਰੀ ਦਿੰਦੇ ਹੋਏ ਡਾਕਟਰ ਕੁਲਦੀਪ ਸਿੰਘ ਨੇ ਦੱਸਿਆ ਕਿ ਹਾਦਸੇ ਤੋਂ ਬਾਅਦ ਨੌਜਵਾਨ ਦੀ ਮੌਤ ਹੋ ਚੁੱਕੀ ਸੀ। ਜਦੋਂ ਹਸਪਤਾਲ ਆਇਆ ਤਾਂ ਉਸ ਦੀ ਮੌਤ ਪਹਿਲਾਂ ਹੀ ਹੋ ਚੁੱਕੀ ਸੀ ਅਤੇ ਉਸ ਨੂੰ ਮੁਰਦਾ ਘਰ ਵਿੱਚ ਰਖਵਾ ਦਿੱਤਾ ਗਿਆ।
ਡਾਕਟਰ ਸਾਹਿਬ, ਇੱਕ ਮਾਮਲਾ ਆਇਆ ਹੈਗਾ, ਕੋਈ ਤੁਹਾਡੇ ਕੋਲ ਪੇਸ਼ੈਂਟ ਆਇਆ ਐਕਸੀਡੈਂਟ ਹੋਇਆ, ਕੀ ਮਾਮਲਾ ਸੀ, ਕੀ ਨਾਮ ਹੈ ਉਹਦਾ?
ਸਾਡੇ ਕੋਲ ਇੱਕ ਆਇਆ ਪੇਸ਼ੈਂਟ, ਬਰੋਡ ਡੈਡ ਹੀ ਆਇਆ, ਗੁਰਜੀਤ ਸਿੰਘ ਨਾਮ ਸੀ ਪੇਸ਼ੈਂਟ ਦਾ ਤੇ ਮਾਣੂਕੇ ਗਿੱਲ ਦੇ ਪੇਸ਼ੈਂਟ ਸੀਗਾ ਜੀ।
ਕਿੰਨੀ ਕੁ ਉਮਰ ਹੈ ਜੀ?
25 ਸਾਲ ਦੀ ਉਮਰ ਹੈ ਉਹਦੀ।
ਐਕਸੀਡੈਂਟ ਦਾ ਕੀ ਕਾਰਨ ਦੱਸਿਆ ਜੀ ਇਹਨਾਂ ਨੇ?
ਐਕਸੀਡੈਂਟ ਦਾ ਦੱਸਿਆ ਕਿ ਟਰੱਕ ਖੜਾ ਸੀਗਾ ਤੂੜੀ ਨਾਲ ਭਰਿਆ ਹੋਇਆ, ਔਨ ਰੋਡ ਹੀ ਖੜਾ ਸੀਗਾ ਤੇ ਵਿੱਚ ਹੀ ਜਾ ਕੇ ਐਕਟਿਵਾ ਇਹਨਾਂ ਦੀ ਵੱਜੀ ਸੀ।
ਤੇ ਬਰੋਡ ਡੈਡ ਹੀ ਆਇਆ ਜੀ?
ਬਰੋਡ ਡੈਡ ਹੀ ਆਇਆ ਸਾਡੇ ਕੋਲ।
ਹੁਣ ਕੀ ਕਾਰਵਾਈ ਕੀਤੀ ਗਈ ਹੈ?
ਹੁਣ ਅਸੀਂ ਬਸ ਉਹਦੀ ਐਂਟਰੀ ਕਰਕੇ, ਡਿਕਲੇਅਰ ਕਰਕੇ ਮੋਰਚਰੀ 'ਚ ਸ਼ਿਫਟ ਕਰਾਤਾ, ਬਾਕੀ ਕਾਰਵਾਈ ਪੁਲਿਸ ਆਉਣ ਤੋਂ ਬਾਅਦ ਦੇਖਦੇ ਕੀ।
ਇੱਕ ਐਕਸੀਡੈਂਟ ਹੋਇਆ ਜੀ, ਕੌਣ ਸੀ ਬੰਦਾ, ਕਿੱਥੋਂ ਦਾ ਰਹਿਣ ਵਾਲਾ ਸੀਗਾ ਜੀ?
ਗੁਰਜੀਤ ਸਿੰਘ ਸਨ ਜਸਵਿੰਦਰ ਸਿੰਘ।
ਕਿਹੜੇ ਪਿੰਡ ਦਾ ਰਹਿਣ ਵਾਲਾ ਜੀ?
ਮਾਣੂਕੇ ਗਿੱਲ।
ਕਿੰਨੀ ਕੁ ਉਮਰ ਹੈ ਜੀ ਉਹਦੀ?
30 ਕੁ ਸਾਲ।
ਐਕਸੀਡੈਂਟ ਕਿਵੇਂ ਹੋਇਆ ਜੀ ਉਹਦਾ?
ਉਹਦਾ ਟਰੱਕ ਖੜਾ ਸੀ ਪੈਂਚਰ ਹੋਇਆ ਤੇ ਉਹਦੇ ਵਿੱਚ ਮਗਰੋਂ ਲਿਆ ਕੇ ਮਾਰਿਆ।
ਤੁਸੀਂ ਮੌਕੇ ਤੇ ਪਹੁੰਚੇ, ਕਿੱਦਾਂ ਦੀ ਹਾਲਤ ਸੀ ਉਹਦੀ?
ਸਾਨੂੰ ਵੀ ਸਰਪੰਚ ਨੇ ਫੋਨ ਕੀਤਾ ਤੇ ਅਸੀਂ ਮੌਕੇ ਤੇ ਪਹੁੰਚ ਗਏ, ਜੱਸਾ ਸਿੰਘ ਸਰਪੰਚ।
ਤੇ ਪੇਸ਼ੈਂਟ ਨੂੰ ਮੋਗੇ ਕਿਵੇਂ ਭੇਜਿਆ ਜੀ ਤੁਸੀਂ?
ਮੋਗੇ 108 ਬੁਲਾ ਲਈ ਸੀ।
ਤੇ ਉਹਦੀ ਹਾਲਤ ਹੁਣ ਕਿਵੇਂ ਹੈ ਜੀ?
ਉਹਦੀ ਡੈਡ ਹੀ ਸੀ।